ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਨਵਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਟੋਟਲ ਚਾਰ ਨਗ ਆ ਜੀ, ਇੱਕ ਤਾਜ਼ੀ ਸੂਈ, ਦੋ ਤੋਕੜ ਗਾਵਾਂ ਤੇ ਇੱਕ ਗੱਭਣ ਮੱਝ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਸਤਪਾਲ ਸਿੰਘ, ਪਿੰਡ ਨਵਾਂ ਰਾਮੂ ਵਾਲਾ, ਜ਼ਿਲ੍ਹਾ ਮੋਗਾ। ਨੰਬਰ ਬਾਹਠ ਅੱਠ ਅਠੱਤੀ ਵੀਹ ਇੱਕ ਸਤਾਹਠ, ਬਾਹਠ ਅੱਠ ਅਠੱਤੀ ਵੀਹ ਇੱਕ ਸਤਾਹਠ ਜੀ।
ਠੀਕ, ਜਿਹੜੀ ਪਰਸੋਂ ਵੀਡੀਓ ਪਾਈ ਸੀ ਵਹਿ ਗਿਆ ਮਾਲ ਜੀ।
ਹਾਂਜੀ, ਸਾਰੇ ਉਧਰ।
ਠੀਕ ਹੈ ਜੀ, ਸੱਜਰ ਤੋਂ ਸ਼ੁਰੂ ਕਰਦੇ ਆਂ ਬਾਈ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਤੀਜਾ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਦੀ ਸੂਈ ਹੋਈ ਆ, ਬੱਚਾ ਮਗਰ ਆ, ਨਾੜੂਆ ਨਾਲ ਆ ਬਾਈ।
ਮਗਰ ਬੱਚਾ ਬੱਚਾ ਹੈ। ਠੀਕ ਹੈ ਜੀ, ਜੇਰ ਡਨ ਆ ਜੀ,
ਜੇ ਡਨ ਆ, ਚੌਦਾਂ ਪੰਦਰਾਂ ਕਿਲੋ ਬੋਲਾ ਹੀ ਆ।
ਬੋਲੇ ਤੋਂ ਸਟਾਰਟਿੰਗ ਆ,
ਹਾਂ, ਬੋਲੇ ਤੋਂ ਸਟਾਰਟਿੰਗ ਆ, ਪਰ ਆਹ ਥਣ ਇਹਦਾ ਚੱਲਦਾ ਨਹੀਂ ਵੀਰੇ, ਤਿੰਨ ਆ ਇੱਕ।
ਇੱਕ ਤੁਹਾਨੂੰ ਤਿੰਨ ਆ ਜੀ।
ਹਾਂ, ਪਰ ਲੱਗਦੀ ਨਹੀਂ ਹੈਗੀ, ਸੀਲ ਠੰਡੀ ਬਥੇਰੀ ਆ, ਥਣ ਵੀ ਮੋਟਾ ਲੱਗਿਆ ਮਈਆਂ, ਤਿੰਨਾਂ ਥਣਾਂ ਦੀ ਵੀਰੇ ਓਕੇ ਆ, ਧਾਰਾਂ ਮਾਰ ਕੇ ਦਿਖਾ ਦਿੰਨੇ, ਦੇਖ ਲੈ।
ਠੀਕ ਹੈ ਜੀ, ਠੀਕ ਹੈ ਜੀ, ਤਿੰਨਾਂ ਥਣਾਂ ਦੀ ਓਕੇ ਆ ਜੀ। ਠੀਕ ਹੈ ਜੀ, ਧਾਰਾਂ ਮਾਰ ਕੇ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ ਆ ਜੀ। ਤਿੰਨਾਂ ਥਣਾਂ ਦੀ ਓਕੇ ਆ, ਇੱਕ ਤੁਹਾਨੂੰ ਜਮਾ ਹੀ ਨਹੀਂ ਹੁੰਦਾ ਬਾਈ ਦੁੱਧ, ਜਮਾ ਹੀ ਨਹੀਂ ਹੁੰਦਾ ਜੀ।
ਇੱਕ ਥਣੋਂ ਵੀਰੇ ਜਮਾ ਹੀ ਨਹੀਂ ਆਉਂਦਾ।
ਤੋੜ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਆ ਜੀ, ਬੱਚਾ ਮਗਰ ਵੱਛਾ ਏ, ਚੌਦਾਂ ਪੰਦਰਾਂ ਬੌਲੇ ਤੋਂ ਸਟਾਰਟਿੰਗ ਆ ਜੀ। ਇੱਕ ਥਣੋਂ ਤਿਲ ਆ, ਜਮਾ ਹੀ ਨਹੀਂ ਆਉਂਦਾ, ਪਰ ਦੇਖਣ ਨੂੰ ਲੱਗਦਾ ਨਹੀਂ ਜੀ। ਕਿੰਨਾ ਕੁ ਬਾਜੂ ਜਮਾਂਦਰੂ ਤਿਲ ਆ?
ਜਮਾਂਦਰੂ ਹੀ ਤਿਲ ਆ ਬਈ ਇਹ, ਜਮਾਂਦਰੂ ਹੀ ਤਿਲ ਆ ਜੀ।
ਠੀਕ ਆ ਜੀ, ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਉਹਨਾਂ ਨੇ ਕਿਹਾ ਅਠਾਰਾਂ ਉੱਨੀ ਕਿਲੋ ਦਿੰਦੀ ਆ, ਤਿਲ ਹੀ ਦਿੰਦੀ ਆ ਬਈ।
ਠੀਕ ਆ ਜੀ, ਠੀਕ ਆ ਬਾਈ।
ਹਾਂਜੀ
ਇਹਦੀ ਜਮਾ ਜਾਇਜ਼ ਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਵੀਰੇ, ਜਾਇਜ਼ ਦੇ ਮੈਂ ਪੈਂਤੀ ਹਜ਼ਾਰ ਦੀ ਦੇ ਦਾਂਗੇ, ਜਾਇਜ਼ ਹੋ ਜੂਗਾ।
ਹੋ ਜੂ ਲੈਸ ਜੀ, ਜਮਾ ਜਾਇਜ਼ ਡਿਮਾਂਡ ਆ ਜੀ, ਚੌਦਾਂ ਕਿਲੋ ਬੌਲਾ ਤੇ ਪੈਂ।
ਦੋ ਡੰਗ ਭਲਾ ਤਿੰਨ ਡੰਗ ਚੋ ਕੇ ਲੈ ਜੇ ਬਾਈ।
ਠੀਕ ਆ ਜੀ, ਬਾਈ ਕਹਿੰਦਾ ਮੇਰੇ ਘਰੇ ਜਿੰਨਾ ਟਾਈਮ ਕੋਈ ਮਰਜ਼ੀ ਚੋਲੇ ਜੀ, ਨੈਟ ਤਿਆਰ ਹੋਊਗਾ। ਮੁੱਲ ਜਮਾ ਜਾਇਜ਼ ਜੀ, ਪੈਂਤੀ ਹਜ਼ਾਰ ਰੁਪਇਆ ਵਿੱਚੋਂ ਲੈਸ ਹੋ ਜੂ। ਬੱਚਾ ਮਗਰ ਆ ਜਾਂਦਾ ਜੀ, ਬੱਚਾ ਨਾੜੂਆ ਨਾਲ ਆ, ਚੈੱਕ ਕਰ ਸਕਦੇ ਹੋ, ਜੇਰ ਡਨ। ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਦੋ ਨੰਬਰ ਵੀਰੇ ਤੋਕੜ ਆ, ਸੂਆ ਇਹਦਾ ਦੂਜਾ ਵੀਰੇ।
ਸੂਆ ਕਿੰਨਾ ਜੀ?
ਇਹ ਵੀਰੇ ਇੱਕ ਥਣ ਮਾੜਾ ਜਿਹਾ ਚੱਕਦੀ ਜ਼ਰੂਰ ਆ ਇੱਧਰਲਾ, ਪਰ ਧਾਰਾਂ ਨਹੀਂ ਹੈਗੀਆਂ ਕੋਈ ਵੀ ਉਹੋ ਜਿਹੀਆਂ, ਧਾਰ ਦੋ ਧਾਰਾਂ ਵੱਧ ਹੋਣਗੀਆਂ, ਕੋਈ ਘੱਟ ਨਹੀਂ।
ਕਿੰਨਾ ਟਾਈਮ ਹੋ ਗਿਆ ਸੂਈ? ਠੀਕ ਆ ਜੀ, ਠੀਕ ਆ ਬਈ, ਘੱਟ ਨਹੀਂ ਹੁੰਦੇ,
ਦੁੱਧ ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਆ ਆ ਜੇ ਜੋ ਕੇ ਕੰਡੇ।
ਜੋਕ ਕੇ ਦੇ ਦਾਂਗੇ। ਏ ਆਈ ਵਗੈਰਾ ਕੋਈ?
ਨਹੀਂ, ਇਹ ਆਈ ਨਹੀਂ ਹੈਗੀ ਵੀਰੇ।
ਠੀਕ ਹੈ ਜੀ, ਤੋੜ ਕੇ ਦਿਖਾ ਦੀ ਵੀਰ।
ਹਾਂ
ਸੂਆ ਦੂਜਾ ਸੂਈ ਆ ਜੀ, ਤੇਰਾਂ ਚੌਦਾਂ ਕਿਲੋ ਦੁੱਧ ਨੈਟ ਰੈਡੀ ਆ ਜੀ। ਬਾਈ ਕਹਿੰਦਾ ਏ ਆਈ ਨਹੀਂ ਹੋਈ ਜੀ। ਬਾਕੀ ਇੱਕ ਥੋੜਾ ਜਿਹਾ ਪਾਸਾ ਦਿਖਾਉਂਦੀ ਜ਼ਰੂਰ ਆ, ਤੁਹਾਨੂੰ ਨੇੜੇ ਤੋਂ ਦਿਖਾਵਾਂਗੇ ਜੀ, ਪਰ ਦੁੱਧ ਬਾਈ ਕਹਿੰਦਾ ਪੂਰਾ ਹੋਊਗਾ। ਆਪਦੀ ਤਸੱਲੀ ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ ਕੋਈ ਵੀ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ। ਇਹਦੀ ਵੀਰੇ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਵੀਰੇ, ਇਹਦਾ ਮੁੱਲ ਜਿੰਨਾ ਮਰਜ਼ੀ ਕਰੇ, ਅਠਾਈ ਹਜ਼ਾਰ ਦੀ ਦੇ ਦਾਂਗੇ ਸਿਰਫ।
ਠੀਕ ਆ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਜੀ, ਅਠਾਈ ਹਜ਼ਾਰ ਦੀ ਗਾਂ ਦੇ ਦਾਂਗੇ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ, ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ?
ਇਹ ਵੀ ਵੀਰੇ ਤੋਕੜੀ ਆ, ਇਹਦੇ ਥੱਲੇ ਦੁੱਧ ਦਸ ਗਿਆਰਾਂ ਕਿਲੋ ਆ।
ਓਕੇ, ਠੀਕ ਆ ਜੀ। ਇਹਦੀ ਕੋਈ ਏਆਈ ਵਗੈਰਾ ਜੀ?
ਨਹੀਂ ਵੀਰੇ, ਇਹਦੀ ਵੀ ਕੋਈ ਇਹ ਨਹੀਂ ਹੈਗੀ, ਸੀਲ ਠੰਡੀ ਇਹ ਵੀ ਬਥੇਰੀ ਆ।
ਸੂਆ ਕਿੰਨਵਾਂ ਜੀ? ਸੂਆ?
ਇਹ ਸੂਆ ਤੀਜਾ ਵੀਰੇ।
ਠੀਕ ਆ ਜੀ, ਥਣਾ ਦੀ ਡਨ ਆ ਜੀ।
ਹਾਂਜੀ, ਥਣਾਂ ਦੀ ਡਨ ਹੈ ਜੀ ਇਹ ਵੀ।
ਦਸ ਗਿਆਰਾਂ ਕਿਲੋ ਜੀ।
ਹਾਂਜੀ, ਦਸ ਗਿਆਰਾਂ ਕਿਲੋ ਦੁੱਧ ਜੀ।
ਆ ਵੈਸੇ ਹੀ ਆ ਮਾੜੀ ਜੀ ਬੂਬੀ ਜੀ।
ਹਾਂਜੀ ਹਾਂਜੀ, ਇਹ ਚੱਲਦੀ ਚੁਲਦੀ ਨਹੀਂ ਹੈਗੀ,
ਠੀਕ ਆ ਜੀ, ਚੈੱਕ ਕਰਾ ਦਿੰਨੇ ਆ। ਬਾਕੀ ਚੱਲਦੀ ਨਹੀਂ ਭੋਰਾ ਵੀ, ਥਣਾ ਦੀ ਜਮਾ ਓਕੇ ਆ, ਬੇਫਿਕਰ ਹੋ ਜਾਓ।
ਜਮਾਂ ਹੀ ਨਹੀਂ ਚੱਲਦੀ।
ਦਸ ਤੋਂ ਗਿਆਰਾਂ ਕਿਲੋ ਨੈਟ ਰੈਡੀ ਆ। ਤੋਰ ਕੇ ਦਿਖਾ ਦੀ ਵੀਰੇ। ਬਾਕੀ ਤਸੱਲੀ ਤੁਸੀਂ ਕਰਨੀ ਆ। ਇਹਦੇ ਹੀ ਬਈ ਡਿਮਾਂਡ ਜਮਾ ਲੈਣ ਦੇਣ ਵਾਲੀ ਜੀ।
ਇਹਦਾ ਵੀ ਵੀਰੇ ਅਠਾਈ ਹਜ਼ਾਰ ਹੀ ਆ,
ਜੇ ਜੋੜਾ ਲੈ ਜੇ ਕੋਈ?
ਮਾਣ ਕਾਨ ਕਰ ਦਾਂਗੇ ਪੂਰਾ ਫੁੱਲ।
ਠੀਕ ਆ ਜੀ, ਇਹਦੀ ਡਿਮਾਂਡ ਵੀ ਅਠਾਈ ਹਜ਼ਾਰ ਰੁਪਿਆ, ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਹੋ ਜੂਗਾ। ਇਹਦੇ ਥੱਲੇ ਦਸ ਕਿਲੋ ਦੁੱਧ ਦਾ, ਥਣਾ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ, ਤਸੱਲੀ ਆ ਕੇ ਕਰ ਲਿਓ ਆਪਦੀ, ਦੋ ਟਾਈਮ ਚਾਰ ਟਾਈਮ ਮਿਲ ਕੇ ਕਰ ਸਕਦਾ ਹੈ।
ਸੀਲ ਠੰਡੀ ਬਥੇਰੀ ਆ ਵੀਰੇ।
ਸੀਲ ਸਰੱਗ ਕਰਮ ਵਾਲੀ ਪੂਰੀ ਆ। ਬਾਕੀ ਕੱਦ ਕਾਠ ਦੋਨਾਂ ਦੇ ਚੰਗੇ ਆ ਜਾਂਦੇ ਆ ਜੀ, ਕੋਈ ਛੋਟੇ ਨਹੀਂ ਗੇ ਜੀ। ਦੋਨਾਂ ਦੀ ਡਿਮਾਂਡ ਅਠਾਈ ਅਠਾਈ ਹਜ਼ਾਰ ਰੁਪਿਆ, ਵਿੱਚੋਂ ਚਲੋ ਲੈਸ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਅੱਗੇ ਇੱਕ ਬਾਈ ਕੋਲ ਟੌਪ ਦੀ ਝੋਟੀ ਮੱਝ ਤਿਆਰ ਆ ਜੀ, ਇਹਦੀ ਕੀ ਡਿਟੇਲ ਆ ਜੀ?
ਵੀਰੇ, ਇਹਨੇ ਦੂਜੇ ਸੂਏ ਸੂਣਾ, ਮਾਲਕਾਂ ਨੇ ਕਿਹਾ ਦਿਨ ਵੀਰੇ ਇਹਦੇ ਰਹਿੰਦੇ ਆ ਇਹ ਪੰਜ ਸੱਤ ਦਿਨ।
ਠੀਕ ਆ ਜੀ, ਦਿਨ ਕਿੰਨੇ ਲੈਂਦੀ ਹੈ? ਪੰਜ ਸੱਤ, ਠੀਕ ਆ।
ਮਾਲਕਾਂ ਨੇ ਕਿਹਾ ਚੌਦਾਂ ਕਿਲੋ ਪਲੂਣ ਨੇ ਦੁੱਧ ਦਿੱਤਾ।
ਚੋਇਆ ਵਾ, ਜਾਊ ਬਾਹਰ ਨੂੰ ਬਾਈ ਇੱਕ ਵਾਰ।
ਹਾਂਜੀ, ਚੋਇਆ ਜੀ।
ਸੀਮਨ ਸੀਮਨ ਰਿਕਾਰਡ ਹੈਗਾ ਬਾਈ ਕੋਈ ਦਾ ਜਿਹੜਾ?
ਨਹੀਂ, ਸੀਮਨ ਰਿਕਾਰਡ ਨਹੀਂ ਵੀਰੇ ਆਪਣੇ ਕੋਲ ਹੈਗਾ,
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਨਾ ਪੁੱਛਿਆ ਹੀ ਹੈ। ਆਈ ਤੋੜ ਦੇ।
ਸੂਆ ਦੂਜਾ ਜੀ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਫੁੱਲ ਚੰਗਾ ਬਾਡੀ ਸਟਰਕਚਰ ਆ ਜੀ, ਤਿਆਰੀ ਚੰਗੀ ਆ, ਦਿਨ ਹਜੇ ਲੈ ਜੂਗੀ।
ਸੂਆ ਬਾਈ ਦੂਜਾ।
ਚੌਦਾਂ ਕਿਲੋ ਬਾਈ ਦਸ ਦਾ ਮਾਲਕਾਂ ਨੇ ਦੱਸਿਆ ਕਿ ਪਲੂਣ ਦਾ ਚੋਇਆ ਵਾ ਜੀ ਐਗਤੀਅਰ ਪਲੱਸ।
ਹੁਣ ਵੀਰੇ ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਪਾ ਜਾਣਾ।
ਠੀਕ ਆ ਜੀ, ਹੱਕ ਵੀ ਵੀਰੇ ਪਾਉਣ ਦਾ, ਤਿਆਰੀ ਸੋਹਣੀ ਕਰਦੀ ਹੁੰਦੀ ਹੈ, ਚੌੜਾ ਪਿੱਠ ਪੁੜਾ। ਰਿਕਾਰਡ ਤਾਂ ਬਾਈ ਕਹਿੰਦਾ ਸੀਮਨ ਦਾ ਕੋਈ ਨੀ ਗਾ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਪਤਲੀ ਸਕਿਨ ਆ, ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਵਾਲੀ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਸੋਹਣੇ ਆ। ਆਪਾਂ ਚੈੱਕ ਕਰਾ ਦਿੰਨੇ ਆ ਜੀ ਨੇੜੇ ਤੋਂ, ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਇਹਦੀ ਡਿਮਾਂਡ ਵੀਰੇ?
ਵੀਰੇ ਇਹਦਾ ਮੁੱਲ ਇੱਕ ਪੈਂਤੀ, ਲੈਸ ਹੋ ਜੂਗਾ ਜੀ।
ਹੋ ਜੂ ਲੈਸ ਜੀ? ਠੀਕ ਆ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ ਬਾਈ, ਬਾਕੀ ਲੈਸ ਹੋ ਜਾਊਗਾ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।